ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਹਾਜ਼ਰ ਹੋਏ ਹਾਂ ਨਵੀਂ ਵੀਡੀਓ ਵਿੱਚ। ਅੱਜ ਬਣਾਵਾਂਗੇ ਆਪਾਂ ਬਣਾਵਾਂਗੇ ਇੱਕ ਘੰਟਾ ਭਿਉਂ ਕੇ ਚਿੱਟੇ ਛੋਲੇ। ਪਹਿਲਾਂ ਇੱਕ ਆਹ ਕੌਲੀ ਛੋਲਿਆਂ ਦੇ ਲਈ ਹੈ, ਇਹਨੂੰ ਗਰਮ ਪਾਣੀ ਵਿੱਚ ਧੋਵਾਂਗੇ ਕੋਸੇ ਦੇ ਵਿੱਚ। ਲਓ ਜੀ, ਚਾਰ ਪੰਜ ਵਾਰ ਗਰਮ ਪਾਣੀ ਵਿੱਚ ਧੋ ਲਏ ਗੀਜ਼ਰ ਵਾਲੀ ਟੂਟੀ ਨਾਲ। ਹੁਣ ਆਪਾਂ ਲਵਾਂਗੇ ਰੋਟੀਆਂ ਵਾਲਾ ਡੱਬਾ, ਗਰਮ ਰੋਟੀਆਂ ਵਾਲਾ, ਇਹਦੇ ਵਿੱਚ ਪਾਵਾਂਗੇ ਇਹਨਾਂ ਨੂੰ। ਇਹਦੇ ਵਿੱਚ ਪਾਵਾਂਗੇ ਦੋ ਕੌਲੀਆਂ ਗਰਮ ਪਾਣੀ ਦੀਆਂ। ਰਿੱਝਦਾ ਪਾਣੀ ਨਹੀਂ ਪਾਉਣਾ, ਠੀਕ ਠੀਕ ਜਿਹਾ ਪਾਉਣਾ ਵੀ ਜਿਹਨੂੰ ਆਪਣਾ ਹੱਥ ਲੱਗ ਸਕੇ। ਜ਼ਿਆਦਾ ਗਰਮ ਪਾ ਤਾਂ ਗੈਸ ਬਣ ਜੂਗੀ, ਡੱਬਾ ਫਟ ਜੂਗਾ। ਇਹ ਆਪਾਂ ਨੇ ਹੁਣ ਇੱਕ ਘੰਟਾ ਬੰਦ ਕਰਕੇ ਰੱਖ ਦੇਣਾ। ਇੰਨੇ ਆਪਾਂ ਕਰਦੇ ਹਾਂ ਇਹਦਾ ਮਸਾਲਾ ਤਿਆਰ। ਲਓ ਜੀ, ਆਪਾਂ ਨੇ ਦੋ ਪਿਆਜ਼ ਕੱਟ ਲਏ, ਅਦਰਕ, ਲਸਣ, ਹਰੀਆਂ ਮਿਰਚਾਂ, ਟਮਾਟਰ, ਧਨੀਆ ਕੱਟ ਲਿਆ। ਇੰਨੇ ਆਪਾਂ ਇਹਨਾਂ ਦੀ ਤਿਆਰੀ ਕਰਾਂਗੇ, ਪੇਸਟ ਬਣਾਵਾਂਗੇ। ਲਓ ਜੀ, ਇੱਕ ਘੰਟਾ ਹੋ ਗਿਆ ਛੋਲਿਆਂ ਨੂੰ ਭਿੱਜਿਆਂ ਨੂੰ। ਹੁਣ ਖੋਲ੍ਹਦੇ ਹਾਂ ਇਹਨੂੰ, ਦੇਖਦੇ ਹਾਂ। ਦੇਖੋ ਛੋਲੇ ਫੁੱਲੇ ਪਏ ਆ। ਆਪਾਂ ਨੇ ਇਹਨੂੰ ਕੁੱਕਰ 'ਚ ਪਾਉਣੇ, ਗਰਮ ਪਾਣੀ ਇਹੀ ਪਾਉਣਾ, ਹੋਰ ਪਾਣੀ ਨਹੀਂ ਪਾਉਣਾ, ਠੰਡਾ। ਇਹ 'ਚ ਇੱਕ ਚਮਚਾ ਪਾਵਾਂਗੇ ਆਪਾਂ ਨਮਕ ਦਾ। ਢੱਕਣ ਲਾ ਕੇ ਗੈਸ ਪਰ ਇਹ 'ਚ ਚਾਰ ਪੰਜ ਸੀਟੀਆਂ ਮਰਾਵਾਂਗੇ, ਹੁਣ ਪੰਜ ਕੁ ਮਰਾ ਲਾਂਗੇ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਇਸ ਤਰੀਕੇ ਨਾਲ ਤੁਸੀਂ ਵੀ ਸਬਜ਼ੀ ਬਣਾ ਕੇ ਦੇਖਿਓ। ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਲਓ ਜੀ, ਗੈਸ ਹੋ ਗਿਆ ਔਨ, ਕੁੱਕਰ ਰੱਖਤਾ। ਇੱਧਰ ਆਪਾਂ ਭੁੰਨਾਂਗੇ ਮਸਾਲਾ। ਮੈਂ ਤੇਲ ਪਾ ਲਿਆ, ਇਹ ਤੇਲ ਹੋ ਗਿਆ ਗਰਮ, ਪਾਵਾਂਗੇ ਜੀਰਾ। ਜੀਰਾ ਭੁੱਜ ਗਿਆ, ਹੁਣ ਆਪਾਂ ਪਾਵਾਂਗੇ ਮਸਾਲਾ ਚੌਪ ਕਰਿਆ ਹੋਇਆ। ਟਮਾਟਰ ਵੀ ਵਿੱਚੇ ਗ੍ਰਾਈਂਡ ਕਰ ਲਿਆ, ਸਾਰੇ ਮਸਾਲੇ ਵਿੱਚੇ ਕਰ ਲਏ। ਲਓ, ਅੱਧ ਰਿੱਝਾ ਜਿਹਾ ਮਸਾਲਾ ਹੋ ਗਿਆ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਮਸਾਲੇ। ਇਹ ਹੈ ਨਮਕ, ਦੇਗੀ ਮਿਰਚ, ਲਾਲ ਮਿਰਚ, ਹਲਦੀ, ਚਨਾ ਗਰਮ ਮਸਾਲਾ, ਚਨਾ ਮਸਾਲਾ, ਚਾਟ ਮਸਾਲਾ, ਇਹ ਆਪਾਂ ਨੇ ਸਾਰੇ ਵਿੱਚ ਪਾ ਦੇਣੇ ਹੈਗੇ। ਨਮਕ ਵਾਲਾ ਪਾਣੀ ਆਪਾਂ ਨੇ ਉਹ ਕੱਢ ਦੇਣਾ ਇਹਦੇ 'ਚੋਂ ਸਬਜ਼ੀ 'ਚ।
ਲਓ ਜੀ, ਪੰਜ ਸੀਟੀਆਂ ਵੱਜ ਗਈਆਂ, ਗੈਸ ਬੰਦ ਕਰਤਾ ਤਾਂ ਭਾਪ ਨਿਕਲ ਗਈ। ਹੁਣ ਦੇਖਦੇ ਹਾਂ ਇਹਨੂੰ ਖੋਲ ਕੇ ਛੋਲੇ ਨੂੰ। ਨਾ, ਬਿਲਕੁਲ ਉਬਲੇ ਪਏ ਆ। ਕੁੱਟਦੇ ਹਾਂ, ਪਾਣੀ ਸਾਰਾ ਸੁੱਕ ਗਿਆ, ਥੋੜਾ ਬਹੁਤਾ ਹੀ ਰਹਿੰਦਾ। ਹੁਣ ਇਹ ਨਹੀਂ ਆਪਾਂ ਨੇ ਵਿੱਚ ਪਾਉਣਾ ਹੈਗਾ। ਲਓ ਜੀ, ਮਸਾਲਾ ਆਪਣਾ ਭੁੱਜ ਗਿਆ, ਤੇਲ ਮਸਾਲੇ ਨੇ ਛੱਡਤਾ ਚੰਗੀ ਤਰ੍ਹਾਂ। ਹੁਣ ਆਪਾਂ ਨੇ ਝਰਨੀ ਨਾਲ ਪਾਣੀ ਪਾਉਣਾ ਨਹੀਂ, ਛੋਲੇ ਛੋਲੇ ਪਾ ਦੇਣੇ ਵਿੱਚ। ਹੁਣ ਪਾਵਾਂਗੇ ਥੋੜਾ ਜਿਹਾ ਚ ਗਰਮ ਪਾਣੀ। ਆਪਾਂ ਨੇ ਬਹੁਤੇ ਪਤਲੇ ਨਹੀਂ ਕਰਨੇ, ਠੀਕ ਜਿਹੇ ਰੱਖਣੇ, ਗਾੜੇ ਜਿਹੇ। ਪੰਜ ਕੁ ਮਿੰਟ ਢੱਕ ਕੇ ਪਕਾ ਲਾਂਗੇ ਇਹਨੂੰ। ਲਓ ਜੀ, ਪੰਜ ਮਿੰਟ ਹੋ ਗਏ, ਸਬਜ਼ੀ ਬਣ ਗਈ ਆਪਣੀ। ਦੇਖੋ ਕਿੰਨਾ ਵਧੀਆ ਕਲਰ ਬਣਿਆ, ਐਨ ਚੰਗੀ ਤਰ੍ਹਾਂ ਛੋਲੇ ਬਣ ਗਏ। ਆਹ ਟ੍ਰਿਕ ਤੁਸੀਂ ਜ਼ਰੂਰ ਵਰਤ ਕੇ ਦੇਖਿਓ। ਹੁਣ ਪਾਵਾਂਗੇ ਇਹਦੇ ਵਿੱਚ ਹਰਾ ਧਨੀਆ। ਲਓ ਜੀ, ਸਬਜ਼ੀ ਬਣ ਕੇ ਹੋ ਗਈ ਤਿਆਰ। ਬਹੁਤ ਜਲਦੀ ਸਬਜ਼ੀ ਬਣੀ ਹੈ। ਜਿੰਨੇ ਨੂੰ ਛੋਲੇ ਭਿੱਜੇ ਉਹਨਾਂ ਨੂੰ ਆਪਣਾ ਸਾਰਾ ਸਮਾਨ ਤਿਆਰ ਹੋ ਗਿਆ। ਲਓ ਜੀ, ਹੁਣ ਕਰ ਦਾਂਗੇ ਆਪਾਂ ਗੈਸ ਬੰਦ। ਵੀਡੀਓ ਨਾਲ ਬਣੇ ਰਿਹਾ ਕਰੋ, ਐਂਡ ਤੱਕ ਦੇਖਿਆ ਕਰੋ।